ਕੀ ਨਾਮ ਹੈ ਆਪਣਾ ਮੇਰਾ ਨਾਮ ਸ਼ਮਸ਼ੇਰ ਹੈ ਠੀਕ ਹੈ ਕਿੱਥੇ ਦੇ ਰਹਿਣ ਵਾਲੇ ਆ ਕਰਪੂਤਲੇ ਦਾ ਠੀਕ ਹੈ ਸੈਫਲਾਬਾ ਦੇ ਮੇਰੇ ਸਹੁਰੇ ਸੀਗੇ ਠੀਕ ਹੈ ਤੇ ਇਹ ਜਿੰਨੇ ਦੀ ਡੈਥ ਹੋਈ ਮੇਰੇ ਸਹੁਰਾ ਸਾਹਿਬ ਹੈ ਦੇਖੋ ਠੀਕ ਹੈ ਕੀ ਮਾਮਲਾ ਕੀ ਹੈ ਸਾਰਾ ਮਾਮਲਾ ਸਰ ਇਹੋ ਹੀ ਪਿੱਛੇ ਜੇ ਗੋਪੀਨਾ ਦਾ ਮੁੰਡਾ ਹੈਗਾ ਜੀ ਠੀਕ ਹੈ ਜੀ ਇਹ ਪਹਿਲੇ ਸਾਡੇ ਕੁੜੀ ਕੱਢ ਕੇ ਲੈ ਗਿਆ ਸੀਗੇ ਠੀਕ ਹੈ ਜੀ ਤੇ ਬਾਅਦ ਚੋਂ ਥਾਣੇ 'ਚ ਰਿਪੋਰਟ ਹੋਈ ਸੀਗੀ ਸਾਡੀ ਕਿ ਥਾਣੇ ਵਾਲੋ ਚਲੋ ਇਹਨਾਂ ਦਾ ਵਿਆਹ ਹੋ ਗਿਆ ਸੀਗਾ ਪੀ ਥਾਣੇ ਵਾਲੇ ਅੱਗੇ ਕਹਿੰਦੇ ਪੀ ਇਹਨਾਂ ਨੂੰ ਹੱਥ ਨਾ ਲਾਇਆ ਜਾਵੇ ਸਾਡੇ ਸੈਣ ਹੋਈ ਸਾਰਿਆਂ ਦੀ ਚਲੋ ਅਸੀਂ ਸਹਿਮਤ ਹੋ ਗਏ ਸੀਗੇ ਸਾਰੇ ਠੀਕ ਹੈ ਜੀ ਅਸੀਂ ਸਹਿਮਤ ਕਰ ਦਿੱਤੇ ਲੇਕਿਨ ਸਾਡੇ ਚ ਕੋਈ ਨਹੀਂ ਹੱਥ ਲਾਇਆ ਲੇਕਿਨ ਜਿਹੜੇ ਗੋਪੀ ਨਾਂ ਦਾ ਮੁੰਡਾ ਵਾਂ ਬਾਰ ਬਾਰ ਬੂਏ ਦੇ ਅੱਗੇ ਆਣ ਕੇ ਗਾਲੇ ਗਾ ਕੇ ਜਾਂਦਾ ਹੁੰਦਾ ਸੀ ਅੱਗੇ ਉਹ ਐਦਾਂ ਗਾਲਾਂ ਕੱਢ ਕੇ ਜਾਂਦਾ ਹੈਗਾ ਸੀਗਾ ਹਾਂਜੀ ਤੇ ਲੇਕਿਨ ਡੈਡੀ ਸੋਰਾ ਬੇਚਾਰਾ ਡੈਡੀ ਸੋਰਾ ਬੇਚਾਰਾ ਰੋਡ ਤੇ ਜਾ ਰਿਆ ਸੀ ਠੀਕ ਹੈ ਜੀ ਰੋਡ ਤੋਂ ਜਾਂਦੇ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੋਈ ਸੀਗੀ ਤੇ ਅੱਗੇ ਜਾ ਕੇ ਇਹਨਾਂ ਨੇ ਕਿਹਾ ਸੀ ਵੀ ਇਹ ਗਾਲਾਂ ਚੋਂ ਕੱਢਦੇ ਹੈਗੇ ਜੀ ਠੀਕ ਹੈ ਜੀ ਇਹਨਾਂ ਨੇ ਕੀ ਕੀਤਾ ਵਾ ਚਾਰਾ ਜਾਨਿਆਂ ਨੇ ਫੜ ਕੇ ਕਿਸਤੀ ਫੜ ਕੇ ਧੂਕੇ ਲੈ ਗਏ ਅੰਦਰ ਠੀਕ ਹੈ ਜੀ ਚਾਰਾਂ ਨੇ ਘੁੱਟ ਮਾਰ ਕੀਤੀ ਹੈਗੀ ਜਾਈ ਤੇ ਸਿਰ 'ਚ ਹੁਣ ਮਾਰ ਦਿੱਤਾ ਹੈਗਾ ਜਿਹੜੀ ਗੁੱਜੀ ਸੱਟ ਲੱਗੀ ਹੈਗੀ ਤੇ ਇਹ ਮੋਕੇ ਤੇ ਮੋਤ ਹੋ ਗਈ ਹਾਂਜੀ ਮੌਕੇ ਦੇ ਸਰ ਇਹ ਚਾਰ ਜਣੇ ਕਿਹੜੇ ਕਿਹੜੇ ਸੀਗੇ ਅ ਇੱਕ ਤੇ ਜਿਹਨਾਂ ਦੀ ਡੈਥ ਹੋਈ ਇਹਨਾਂ ਦੀ ਭੈਣ ਸੀ ਜਿਹਨਾਂ ਦਾ ਨਾਮ ਹੈਗਾ ਸੀ ਮਾਹਰਾਤ ਜਤਲਦੀਪ ਕੋਰ ਜਲਦੀਪ ਕੋਰ ਹਾਂਜੀ ਜਲਦੀਪ ਕੋਰ ਸੀਗੀ ਤੇ ਇੱਕ ਸੋਨੀਆ ਨਾਮ ਦੀ ਲੜਕੀ ਆ ਇਹਨਾਂ ਨੇ ਚਾਰਾਂ ਨੇ ਠੁੱਟ ਕੁੱਟਿਆ ਹਾਂਜੀ ਨਾਂ ਤੋਂ ਉਹਨਾਂ ਦਾ ਨਾਂ ਦੱਸੋ ਮੈਂ ਨਾਂ ਦੱਸਣ ਦੇਣਾ ਸਰ ਇੱਕ ਕਲਦੀਪ ਹਾਂਜੀ ਕਲਦੀਪ ਕਲਦੀਪ ਸੀਗਾ ਠੀਕ ਹੈ ਕਲਦੀਪ ਕੋਰ ਕਲਦੀਪ ਕੋਰ ਕਲਦੀਪ ਕੋਰ ਮਾਂ ਦਾ ਨਾਂ ਲੇਕਿਨ ਕੁੜੀ ਦਾ ਨਾਮ ਹੈਗਾ ਸੋਨੀਆ ਮੁੰਡੇ ਦਾ ਨਾਮ ਹੈਗਾ ਵਾ ਮੁੰਡੇ ਦਾ ਨਾਮ ਕੀ ਹੈ ਉਦਾਂਕ ਸ਼ਾਰਟ ਨਾਮ ਤੇ ਦੁੱਗੀ ਕਹਿ ਰਹੇ ਆ ਨਹੀਂ ਛੋਟੇ ਦਾ ਨਾਮ ਕਾਰਜ ਕਾਰਜ ਛੋਟੇ ਦਾ ਨਾਮ ਗੋਪੀ ਦਾ ਨਾਮ ਹੈ ਇਹ ਛੋਟੇ ਦਾ ਨਾਮ ਕਾਰਜ ਯਾਰ ਉਹਦਾ ਪੱਕਾ ਨਾਮ ਵੀ ਹੈ ਇਹ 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 ਜਿਹੜਾ ਗੋਪੀ ਗੋਪੀ ਦਾ ਨਾਮ ਦਾ ਮੁੰਡੇ ਦਾ ਨਾਮ ਲੈ ਰਹੇ ਆ ਤੁਹਾਡੇ ਪਿੰਡ ਦਾ ਹੀ ਆ ਜੀ ਉਹ ਸਰ ਪਹਿਲਾਂ ਤਾਂ ਇੱਥੇ ਮੁਤਾਬਕੜ ਰੈਂਦੇ ਸੀਗੇ ਲੇਕਿਨ ਇਹ ਰਹਿਣ ਲੱਪੇ ਸੈਫਲਾਬਾਦ ਚ ਜਿੱਥੋਂ ਸੈਫਲਾਬਾਦ ਚ ਉੱਚੇ ਤੇ ਹੀ ਪਹਿਲੀ ਕੋਠੀ ਆਂਦੀ ਹੈਗੀ ਆ ਉੱਥੇ ਰਹਿ ਰਹੇ ਸੀਗੇ ਤੇ ਉੱਥੇ ਹੀ ਕਸੀੜ ਕੇ ਡੈਡੀ ਜੀ ਨੂੰ ਮਾਰਿਆ ਗਿਆ ਹੈਗਾ ਹੁਣ ਪਰਚਾ ਦਰਜ ਹੋ ਚੁੱਕਾ ਹੁਣ ਪਰਚਾ ਦਰਜ ਹੋ ਚੁੱਕਾ ਠੀਕ 18 ਨੰਬਰ ਮਕਦਮਾ ਗੁਰਮukh ਸਿੰਘ ਜਿਹੜਾ ਸੈਫਲਾਬਾਦ ਦਾ ਰਹਿਣ ਵਾਲਾ ਸੀਗਾ ਉਹਦਾ ਮਰਡਰ ਹੋ ਗਿਆ ਗੁਰਮukh ਸਿੰਘ ਆਪਣੇ ਲੜਕੇ ਮਨਜੀਤ ਸਿੰਘ ਨਾਲ ਉੱਚੇ ਪਿੰਡ ਤੋਂ ਸੈਫਲਾਬਾਦ ਨੂੰ ਜਾਂਦਾ ਸੀਗਾ ਨਾਲ ਉਹ ਮਨਜੀਤ ਸਿੰਘ ਦੀ ਮਾਸੀ ਦਾ ਲੜਕਾ ਸੀ ਜਦੋਂ ਇਹ ਉੱਚੇ ਪਿੰਡ ਤੋਂ ਰਸਤੇ 'ਚ ਇਹਦੀ ਭੈਣ ਹੀ ਲੱਗਦੀ ਰਿਸ਼ਤੇ 'ਚ ਕੁਲਦੀਪ ਕੌਰ ਜਿਨ੍ਹਾਂ ਦੇ ਖਿਲਾਫ ਇਹ ਮੁਕਦਮਾ ਦਰਜ ਹੈ ਉਹਨਾਂ ਨੇ ਇਹਨਾਂ ਨੂੰ ਆਪਣੇ ਗੇਟ ਅੱਗੇ ਰੋਕ ਕੇ ਘੇਰ ਲਿਆ ਇਹ ਆਪਣੇ ਬਾਈਕ 'ਤੇ ਸੀਗੇ ਤੇ ਇਹਨੂੰ ਸੱਟਾਂ ਮਾਰ ਕੇ ਖਿੱਚ ਕੇ ਆਪਣੇ ਅੰਦਰ ਲੈ ਗਏ ਅੰਦਰ ਜਾ ਕੇ ਤੇ ਤੀਜ ਹਥਿਆਰਾਂ ਨਾਲ ਉਹਨਾਂ ਦੀ ਹਵਾਰ ਕਰਤਾ ਵਾਰ ਕਰਨ ਤੋਂ ਬਾਅਦ ਉਹ ਘਰੋਂ ਭੱਜ ਗਏ ਤੇ ਫਿਰ ਇਹਦਾ ਲੜਕਾ ਤੇ ਉਹਦੀ ਮਾਸੀ ਦਾ ਲੜਕਾ ਜਿਹੜੇ ਨਾਲ ਸੀਗੇ ਉਹਨਾਂ ਸਵਾਰੀ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਕਪੂਰਥਲਾ ਇਹਨੂੰ ਦਾਖਲ ਕਰਵਾਤਾ ਜਦੋਂ ਸਾਨੂੰ ਇਨਫੋਰਮੇਸ਼ਨ ਆਈ 11 ਤਰੀਕ ਨੂੰ ਸਾਡਾ ਏਐਸਆਈ ਮੇਜਰ ਸਿੰਘ ਔਖੇ ਗਿਆ ਜਦੋਂ ਸਿਵਲ ਹਸਪਤਾਲ ਕਪੂਰ ਖਲੇ ਗਿਆ ਸਿਵਲ ਹਸਪਤਾਲ ਕਪੂਰ ਖਲੇ ਵਾਲੇ ਡਾਕਟਰਾਂ ਨੇ ਕਿਹਾ ਵੀ ਇਹ ਜਿਹੜਾ ਇਹਦੇ 60 ਜਿਆਦਾ ਹੋਣ ਕਰਕੇ ਸਤੇਵ ਸਿੰਘ ਨੂੰ ਅਸੀਂ ਗੁਰੂ ਨਾਨਕ ਹਸਪਤਾਲ ਅਮਰਸਾ ਰੈਫਰ ਕਰਤਾ ਗੁਰਮਖ ਸਿੰਘ ਨੂੰ ਗੁਰਮਖ ਸਿੰਘ ਨੂੰ ਰੈਫਰ ਕਰਤਾ ਫਿਰ ਨੈਕਸਟ ਡੇ ਤੇ 12 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਆ ਜਾਂਦੀ ਆ ਸਿਵਲ ਹਸਪਤਾਲ ਗੁਰੂ ਨਾਨਕ ਹਸਪਤਾਲ ਅਮਰਸਾ ਤੋਂ ਵੀ ਆਪਣੇ ਗੁਰਮਖ ਸਿੰਘ ਦੀ ਦਰਾਨੇ ਇਲਾਜ ਮੌਤ ਹੋ ਗਈ ਆ ਜਿਸ ਤੇ ਅਸੀਂ ਜਿਹੜਾ ਮੁਕੱਦਮਾ ਨੰਬਰ 18 ਕਾਰਜ ਸਿੰਘ ਪੁੱਤਰ ਸਰਦੇਵ ਸਿੰਘ ਗੁਰਪ੍ਰੀਤ ਸਿੰਘ ਪੁੱਤਰ ਸਰਦੇਵ ਸਿੰਘ ਸੋਨੀਆ ਪੁੱਤਰੀ ਸਰਦੇਵ ਸਿੰਘ ਕਲਦੀਪ ਕੌਰ ਪਤਨੀ ਸਰਦੇਵ ਸਿੰਘ ਵਾਸੀਆਂ ਸੈਫਲਾਬਾਦ ਦੇ ਦਰਜ ਕਰਤਾ ਕਾਰਜ ਸਿੰਘ ਨੂੰ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ ਉਸ ਨੂੰ ਪੇਸ਼ ਅਦਾਲਤ ਕੀਤਾ ਪੇਸ਼ ਅਦਾਲਤ ਕਰਕੇ ਉਸ ਨੂੰ ਦਾ 2 ਦਿਨ ਦਾ ਰਮਾਨਡ ਹਾਸਲ ਕੀਤਾ ਅਸੀਂ ਹੁਣ ਇਹਨਾਂ ਦੀ ਜਿੱਥੇ ਵੀ ਕੋਈ ਰਿਸ਼ਤੇਦਾਰੀਆਂ ਜਾਂ ਜਿਹੜੇ ਟਿਕਾਣੇ ਉੱਥੇ ਰੇਡ ਕਰ ਰਹੇ ਆ ਤੇ ਦੂਜੇ ਦੋਸ਼ੀਆਂ ਨੂੰ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ ਮਾਮਲਾ ਕੀ ਸੀ ਫਜਾਰਾਂ ਦੇ ਸੀ ਜਿਹੜਾ ਗੁਰਮਖ ਸਿੰਘ ਆ ਜਿਹਦੀ ਲੜਕੀ ਨੇ ਇਹਦੀ ਸਾਕੀ ਭੈਣ ਦੇ ਮੁੰਡੇ ਨਾਲ ਆਪਣੀ ਮੈਰਿਜ ਕਰ ਲਈ ਤੇ ਇਹਦੀ ਭੈਣ ਕਲਦੀਪ ਕੌਰ ਤੇ ਉਹਦੇ ਬੱਚੇ ਜਿਹੜਾ ਗੁਰਪ੍ਰੀਤ ਸਿੰਘ ਸੀ ਜਿਨਨੇ ਆਪਣੇ ਮਾਮੇ ਦੀ ਕੁੜੀ ਨਾਲ ਮੈਰਿਜ ਕੀਤੀ ਸੀਗੀ ਉਹ ਵੀ ਇਸੇ ਪਿੰਡ 'ਚ ਹੀ ਕਿਰਾਏ ਤੇ ਰਹਿੰਦੇ ਸੀ ਤੇ ਉਹਨਾਂ ਨੇ ਮਨਾਂ ਕਰਦੇ ਸੀਗੇ ਇਹਨਾਂ ਨੇ ਮੈਰਿਜ ਕਰਵਾ ਲਈ ਹਾਈ ਕੋਰਟ 'ਚ ਜਾ ਕੇ ਹਾਈ ਕੋਰਟ ਮੈਰੀ ਕਾਉਂਟ ਤੋਂ ਬਾਅਦ ਤੇ ਪਿੰਡ ਸਹਿਫਲਾਵਾਦ ਹੀ ਰਹਿਣ ਦਾ ਹੈ ਤੇ ਉਹ ਜਿਹੜੇ ਪਰਿਵਾਰਕ ਤੌਰ ਤੇ ਵੀ ਰਿਸ਼ਤੇਦਾਰੀ ਇਕੱਠੇ ਹੋਣ ਕਰਕੇ ਉਹਨਾਂ ਨੇ ਸਮਝਾਇਆ ਪਰ ਫਿਰ ਵੀ ਜਿਹੜਾ ਕੁਲਦੀਪਪੁਰ ਦਾ ਬੇਟਾ ਸੀਗਾ ਗੁਰਪ੍ਰੀਤ ਸਿੰਘ ਉਹ ਜਿਹੜੀ ਲੜਕੀ ਸੀਗੀ ਮਿਤ੍ਰਕ ਗੁਰਮਖ ਸਿੰਘ ਦੀ ਉਹਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਲ ਕੇ ਪਿੰਡ ਦੇ ਗਲੀਆਂ 'ਚ ਘੇਰੇ ਮਾਰਦਾ ਸੀ ਇਸੇ ਵਜ੍ਹਾ ਰੰਜਿਸ਼ ਕਰਕੇ ਉਹਨਾਂ ਨੇ ਮਰਰ ਹੋ ਗਿਆ